ਅਕਾਲ ਸਾਰਿਆਂ ਨੂੰ, ਸਾਡੇ ਚੈਨਲ ਤੁਹਾਡਾ ਸਵਾਗਤ ਹੈ ਤੇ ਅੱਜ ਬਣਾਉਣ ਜਾ ਰਹੇ ਆ ਮੈਂਬਰ। ਤੁਸੀਂ ਸਾਰੀ ਵੀਡੀਓ ਜ਼ਰੂਰ ਦੇਖੋ। ਸਰਬ ਸੰਪਤੀ ਨਾਲ ਮੈਂਬਰ ਚੁਣਿਆ ਸਾਡੇ ਵਾਰਡ ਦਾ, ਤੇ ਸੋ ਸਾਰੀ ਵੀਡੀਓ ਜ਼ਰੂਰ ਦੇਖੋ। ਦਿਖਾਉਣੇ ਆ ਸਾਡੇ ਵਾਰਡ ਵਿੱਚ ਗੁਰਲਾਲ ਸਰਬ ਸੰਪਤੀ ਨਾਲ ਮੈਂਬਰ ਚੁਣਿਆ ਜਾ ਰਿਹਾ ਹੈਗਾ। ਆ ਤੁਹਾਨੂੰ ਦਿਖਾਉਣੇ ਆ ਪੂਰੀ ਵੀਡੀਓ। ਹਾਰ ਹੂਰ ਪਾਉਣਗੇ ਇਹਦੇ, ਲੈਣ ਗਏ ਆਗੇ ਦੁਕਾਨ ਤੋਂ।
ਕੱਲ ਮੈਂ ਸਾਰਾ ਕੁਝ ਲੈ ਕੇ ਆਇਆ ਡਾਕੂਮੈਂਟ, ਠੀਕ ਹੈ। ਇੱਕ ਤਾਂ ਬਿੱਲ ਦੀ ਐਨਓਸੀ ਤੇ ਇੱਕ ਟੂਟੀ ਦਾ ਬਿੱਲ।
ਰਿਟਰਨਮੈਂਟ ਤੇ ਪਾਇਆ। ਹੁਣ ਮੇਰੇ ਭੈਣ ਚੋ ਚੰਨਣੀ ਨਹੀਂ।
ਆ ਬਾਬੇ, ਸਰਪੰਚ ਉੱਠ ਰਿਹਾ ਹੈਗਾ ਆਪਣੇ, ਇਹਦਾ ਭਰਾ ਉੱਠ ਰਿਹਾ ਵੱਡਾ, ਤੇ ਇਹਨੂੰ ਸਪੋਰਟ ਕਰਨੀ ਆਪਾਂ। ਹੋਰ ਬਈ ਕੀ ਬੋਲਣਾ?
ਬਹੁਤ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਜਿਤਾਓ ਜੀ। ਸਾਰਿਆਂ ਦਾ ਧੰਨਵਾਦ।
ਆ ਮੈਂਬਰੀ ਵਿੱਚ ਰੌਲਾ ਪੈ ਰਿਹਾ। ਤੇਰਾ ਇਹ ਕਹਿਣਾ ਮੈਂਬਰੀ ਵਿੱਚ? ਤੇਰਾ ਇਹ ਕਹਿਣਾ ਚਾਚਾ ਮੈਂਬਰੀ ਵਿੱਚ?
ਹਜੇ ਤਾਂ ਯਾਰ ਡਿਸਕਸ ਚੱਲ ਰਹੀ ਹੈ।
ਵੀ ਮਤਲਬ ਸਰਬ ਸੰਪਤੀ ਨਾਲ ਬਣ ਜੂਗਾ?
ਬਣ ਜੂਗਾ, ਬਣ ਜੂਗਾ।
ਖੜ ਜਾ, ਖੜ ਜਾ।
ਚਰਨਾ ਕਿਤੇ ਚਰਨੇ ਤੇ ਬਣੇ।
ਆਹ ਦੇਖੋ, ਆਹ ਬੰਦਾ ਬਈ ਬਣਾਤਾ, ਮੈਂਬਰ ਬਣਾਤਾ। ਆਹ ਬੰਦਾ ਮੈਂਬਰ ਬਣਾਤਾ ਗੁਰਲਾਲ। ਇਹਦੇ ਹੁਣ ਹਾਰ ਹੂਰ ਪਾਉਣਗੇ।
ਤੇਰਾ ਕੀ ਕਹਿਣਾ? ਇੱਧਰ ਕਹਿ। ਹਾਂ ਬਈ ਰਾਜੇ, ਕੀ ਕਹਿਣਾ ਤੇਰਾ ਵੋਟਾਂ ਬਾਰੇ?
ਆਪਣੇ ਵਾਰਡ 'ਚੋਂ ਵੋਟ ਨਹੀਂ ਪੈਂਦੀ ਇਹਦੇ ਮੁਕਾਬਲੇ, ਆਪਣੇ ਵਾਰਡ 'ਚੋਂ ਵੋਟ ਨਹੀਂ ਪੈਂਦੀ ਇਹਦੇ ਮੁਕਾਬਲੇ। ਆਪਾਂ ਸਰਬਸੰਮਤੀ ਨਾਲ ਫੇਰ ਹੀ ਬਣਾਇਆ ਇਹਨੂੰ।
ਮੈਂ ਸਹਿਮਤ ਹਾਂ ਗੁਰਲਾਲ ਨਾਲ।
ਬਾਹਲਾ ਹਲਾਣਾ। ਕਿੰਨੇ ਨੰਬਰ ਵਾਰਡ ਦਾ?
1 ਨੰਬਰ ਵਾਰਡ ਤੇ 3 ਨੰਬਰ ਵਾਰਡ ਵਾਲੇ ਆ।
ਇੱਕ ਨੰਬਰ ਵਾਰਡ ਹੈ ਆ ਗਲੀ ਦਾ।
ਉਹ ਚਰਨਾ 3।
ਇੱਕ ਨੰਬਰ ਵਾਰਡ ਦਾ ਵੀ ਮੈਂਬਰ ਬਣ ਚੁੱਕਿਆ ਹੈਗਾ ਸਰਬ ਸੰਪਤੀ ਨਾਲ ਗੁਰਲਾਲ ਸਿੰਘ ਸਿੱਧੂ। ਆ ਪਾ ਦੇ ਬਈ ਹਾਰ।
ਝਾਕਣਾ ਮੋਬਾਈਲ ਕਨੀ ਝਾਕ, ਇੱਧਰ ਝਾਕਣਾ ਓਏ, ਮੋਬਾਈਲ ਕਨੀ ਝਾਕ।
ਆ ਬਣਾਦਾ ਮੈਂਬਰ।
ਲੈ ਸਰਪੰਚ, ਸਟੇਟਸ ਲਾਵਾਂਗੇ ਫਿਰ।
ਗਰਲਾਲ, ਆ ਦੇਖੋ ਇਕੱਠ ਇਹਦੇ ਪਿੱਛੇ ਇੰਨਾ ਬਈ। ਇਹ ਬੰਦਿਆਂ ਨੇ ਬਣਾਇਆ ਇਹਨੂੰ ਸਰਬ ਸੰਪਤੀ ਨਾਲ ਸਰਪੰਚ।
ਆਪ ਆਦਾ ਕੰਮ ਕਰ ਲਾ।
ਤੈਨੂੰ ਕਿਵੇਂ ਲੱਗ ਰਿਹਾ?
ਬੜੇ ਪਾਸੇ ਨੂੰ।
ਧੰਨਵਾਦ ਬਾਈ।
ਬਹੁਤ ਵਧੀਆ ਲੱਗ ਰਿਹਾ ਯਾਰ।
ਬੋਲ ਰਿਹਾ ਨੀ। ਦੱਸ।
ਚੱਲ ਬਈ, ਬਣਾਓ ਓਏ।
ਆ ਜਾ ਬਈ, ਫੋਟੋ ਖਿਚਾਉਣੀਆਂ ਨਾਲ ਮੈਂਬਰ ਦੇ।
ਓਏ ਇੱਧਰ ਹੀ ਆਪਾਂ ਵੀ ਬਿੱਟੂ ਤੇ
ਚਾਹ ਮੈਂਬਰ ਸਾਹਿਬ, ਚਾਹ ਪੀ ਕੇ ਆਉਣੀ ਘਰੇ ਜਾ ਕੇ।
ਕੋਈ ਨਾ, ਚਲੋ।
ਚਰਨਾ ਵੀ ਆਪਾਂ ਮੈਂਬਰ ਬਣਾਉਣਾ ਬਈ, ਇਹ ਵੀ ਸਰਬ ਸੰਪਤੀ ਨਾਲ ਬਣਾਉਣਾ ਇਹਦੇ। ਚਰਨੇ, ਤੇਰਾ ਇਕੱਠ ਕਦੋਂ ਕਰਨਾ?
ਓਏ ਖੜ ਜਾ ਭਰਾਵਾ।
ਆਥਣੇ 5 ਵਜੇ ਆਪਾਂ ਇਹਨੂੰ ਵੀ ਮੈਂਬਰ ਬਣਾ ਦੇਣਾਗਾ ਸਰਬ ਸੰਪਤੀ ਨਾਲ।
ਇਹਨੂੰ?
ਹਾਂ, ਚਰਨੇ ਨੂੰ।
ਸਰਬਸੰਮਤੀ ਨਾਲ ਹੀ ਬਣਾਉਣਾ।
ਹਾਂ, ਆ ਆਪਣੇ ਸਰਪੰਚ ਵੀ ਨਾਲ ਖੜਾ, ਇਹਨੂੰ ਵੀ ਆਪਾਂ ਜਿਤਾਉਣਾ ਵੋਟਾਂ ਪਾ ਕੇ। ਦੋਸਤੋ, ਹੁਣ ਆਪਾਂ ਸਰਪੰਚ ਕੋਲ ਜਾ ਰਹੇ ਹਾਂ। ਇੱਕ ਮੈਂਬਰ ਤਾਂ ਆਪਾਂ ਚੁਣਤਾ, ਇੱਕ ਮੈਂਬਰ ਆਪਣੇ ਨਾਲ ਜਾਂਦਾ ਚਰਨਾ। ਇਹਨੂੰ ਆਪਾਂ ਜੇ ਅੱਜ ਸਰਬ ਸੰਪਤੀ ਨਾਲ ਇਹਦਾ ਇਕੱਠ ਕਰਨਾਗਾ ਤੇ ਇਹਨੂੰ ਵੀ ਮੈਂਬਰ ਬਣਾ ਦੇਣਾ ਆਪਾਂ।